ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇਲੈਕਸ਼ਨ ਦਾ ਦੌਰ ਚੱਲ ਰਿਹਾ, ਉੱਤੇ ਦੋ ਵਿਚਾਰਾਂ ਆਪਦੇ ਭਰਾਵਾਂ ਨਾਲ ਮੈਂ ਕਰਨੀਆਂ। ਸੋ ਮੈਂ ਤੁਹਾਡਾ ਆਪਣਾ ਹਰਚੰਦ ਸਿੰਘ ਮਾੜੀ ਕੰਬੋਕੇ। ਸੋ ਦਸ ਦੋ ਹਜ਼ਾਰ ਅੱਠ ਦੇ ਵਿੱਚ ਜੀਤ ਸਿੰਘ ਪੂਲੇ ਨਿਹੰਗ ਦੀ ਜਿਹੜੀ ਸੇਵਾ ਪ੍ਰਮਾਤਮਾ ਨੇ ਲਾਈ ਸੀ, ਕੀਤੀ ਆ। ਸੋ ਮੈਂ ਆਪਦੇ ਪੰਥ ਦੇ ਨਾਲ, ਆਪਦੇ ਭੈਣ ਭਰਾਵਾਂ ਦੇ ਨਾਲ ਗੱਲਾਂ ਕਰਨੀਆਂ। ਦੇਖੋ, ਸਾਨੂੰ ਮਿਲੀ ਆ ਜਲੰਧਰ ਤੋਂ, ਲੋਕ ਸਭਾ ਹਲਕਾ ਜਲੰਧਰ, ਉੱਥੋਂ ਜਿਹੜੀ ਟਿਕਟ ਮਿਲੀ ਆ। ਸੋ ਆਜ਼ਾਦ ਜਿਹੜੀ ਚੋਣਾਂ ਉਹ ਲੜ ਰਹੇ ਆ ਤੇ ਪੰਥ ਦਾ ਫਰਜ਼ ਪਤਾ ਕੀ ਬਣਦਾ? ਹਰ ਤਰ੍ਹਾਂ ਦੀ ਸਪੋਰਟ ਕਰਨੀ, ਸਪੋਰਟ ਕਰਨ ਦਾ ਫਰਜ਼ ਫਰਜ਼ ਬਣਦਾ। ਤੇ ਪੰਥ ਅੱਜ ਕਿੱਥੇ ਫਿਰ, ਕਿੱਥੇ ਗਿਆ? ਵੇਖੋ, ਜਿਹੜੇ ਗੁਰੂ ਦੇ ਖਾਲਸਾ ਬਣ ਜਾਂਦੇ ਨਾ, ਜਿਹੜੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ ਜਾਂ ਖਾਲਸੇ ਬਣ ਜਾਂਦੇ ਆ, ਉਹਨਾਂ ਦਾ ਜਾਤ ਪਾਤ ਨਾਲ ਕੋਈ ਮਤਲਬ ਨਹੀਂ ਰਹਿ ਜਾਂਦਾ। ਤੇ ਤੁਹਾਡਾ ਫਰਜ਼ ਬਣਦਾ, ਜੇ ਤੁਸੀਂ ਮੈਂ ਪੰਥ ਲਈ ਕੁਛ ਕੀਤਾ ਜਾਂ ਪੰਥ ਲਈ ਸੇਵਾ ਕੀਤੀ ਆ ਜਾਂ ਦਸਵੇਂ ਪਾਤਸ਼ਾਹ ਨੇ ਮੇਰੀ ਡਿਊਟੀ ਲਾਈ ਆ, ਤੇ ਪੰਥ ਦਾ ਵੀ ਫਰਜ਼ ਬਣਦਾ ਵੱਧ ਤੋਂ ਵੱਧ ਮੇਰੀ ਸਪੋਰਟ ਕਰਨ ਦਾ, ਵੱਧ ਤੋਂ ਵੱਧ ਜਿਹੜਾ ਪ੍ਰਚਾਰ ਕਰਨ ਦਾ। ਕਿਉਂ ਮੇਰੀ ਤੇ ਜਿਹੜੀ ਡਿਊਟੀ ਮਾਲਕ ਨੇ ਲਾਈ ਆ ਤੇ ਮੈਂ ਤੇ ਉਹ ਨਿਭਾਤੀ, ਤੇ ਹੁਣ ਪੰਥ ਦਾ ਫਰਜ਼ ਬਣਦਾ ਆਪਣੀਆਂ ਜ਼ਿੰਮੇਵਾਰੀਆਂ ਸਮਝੇ। ਨਾ ਗੋਦੀ ਮੀਡੀਆ ਨਾ ਉਹ ਪ੍ਰਚਾਰ ਕਰੇ, ਗੋਦੀ ਮੀਡੀਆ ਵੀ ਵਿਕਾਊ ਮੀਡੀਆ, ਕੋਈ ਪ੍ਰਚਾਰ ਨਹੀਂ, ਕੋਈ ਪੰਥ ਦਾ ਪ੍ਰਚਾਰ ਨਹੀਂ। ਤੇ ਬਾਹਰਲੇ ਵੀਰਾਂ ਨੂੰ ਮੈਂ ਕਹਿਣਾ ਚਾਹਣਾ, ਤੁਸੀਂ ਜਦੋਂ ਪੂਲਾ ਮਾਰਿਆ ਬੜਾ ਦਰਦ ਰੱਖ ਕੇ ਵੀ ਹਰਚੰਦ ਸੋਹਣਾ ਨੇ ਵਧੀਆ ਕਰਤਾ, ਪਰ ਅੱਜ ਇਲੈਕਸ਼ਨ ਦੇ ਵਿੱਚ ਰਜਵੰਤ ਕੌਰ ਖਾਲਸਾ ਮੇਰੀ ਸਿੰਘਣੀ, ਉਹਨਾਂ ਨੂੰ ਟਿਕਟ ਜਿਹੜੀ ਮਿਲੀ ਆ ਜਲੰਧਰ ਤੋਂ, ਲੋਕ ਸਭਾ ਹਲਕਾ ਜਲੰਧਰ, ਤੇ ਕੀ ਗੱਲ ਫਰਜ਼ ਨਹੀਂ ਬਣਦਾ ਆਪਣਾ ਰਲ ਮਿਲ ਕੇ ਸੇਵਾ ਕਰਨ ਦਾ? ਜੇ ਹਰਚੰਦ ਨੇ ਅੰਦਰ ਪੂਲਾ ਮਾਰਿਆ ਸੀ, ਹਰਚੰਦ ਅੰਦਰ ਸੀ, ਹੋ ਸਕਦਾ ਫਾਹੇ ਲੱਗ ਜਾਂਦਾ, ਫਾਂਸੀ ਹੋ ਜਾਂਦੀ, ਹੋ ਸਕਦਾ ਸਾਰੀ ਜ਼ਿੰਦਗੀ ਅੰਦਰ ਰਹਿਣਾ ਪੈਂਦਾ, ਤੇ ਕੀ ਗੱਲ ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ ਕਿਹਨੇ ਸਾਂਭਣਾ ਸੀ? ਪੰਥ ਨੇ। ਤੇ ਪੰਥ ਦੀ ਮੈਂ ਜ਼ਿੰਮੇਵਾਰੀ ਲਾ ਕੇ ਵੀ ਪੰਥ ਆਪੇ ਸਾਂਭੂ। ਤੇ ਜੇ ਮੈਂ ਅੱਜ ਬਾਹਰ ਆ ਗਿਆ, ਤੁਹਾਡੀਆਂ ਦੁਆਵਾਂ ਦੇ ਨਾਲ ਬਾਹਰ ਆ ਗਿਆ, ਤੇ ਅੱਜ ਫਿਰ ਕੀ ਮੇਰਾ ਕੀ ਕਹਿਣਾ ਹੈ? ਜੇ ਮੈਂ ਬਾਹਰ ਆ ਗਿਆ, ਮੈਨੂੰ ਦਸਵੇਂ ਪਾਤਸ਼ਾਹ ਪ੍ਰਮਾਤਮਾ ਨੇ ਬਾਹਰ ਲੈ ਆਂਦਾ, ਤੇ ਫਿਰ ਮੇਰਾ ਇਹ 'ਚ ਕੀ ਕਸੂਰ ਹੈ? ਤੇ ਪੰਥ ਦਾ ਫਰਜ਼ ਨਹੀਂ ਬਣਦਾ, ਗੋਦੀ ਮੀਡੀਆ ਦਾ ਫਰਜ਼ ਨਹੀਂ ਬਣਦਾ ਪ੍ਰਚਾਰ ਕਰਨਾ, ਤੇ ਬਾਹਰਲਿਆਂ ਦਾ ਫਰਜ਼ ਨਹੀਂ ਬਣਦਾ ਸਪੋਰਟ ਕਰਨੀ। ਨਾ ਕੋਈ ਕਿਸੇ ਵੀ ਤਰ੍ਹਾਂ ਦੀ ਮੇਰੀ ਸਪੋਰਟ ਨਹੀਂ ਜੋ ਮਿੱਤਰੋ ਹੋਈ।
ਨਾ ਪ੍ਰਚਾਰ ਵੱਲੋਂ ਹੋਈ ਆ, ਨਾ ਉੱਦਾਂ ਵੀ ਕੋਈ ਮਦਦ ਨਹੀਂ ਹੋਈ। ਸਿਰਫ ਇੱਕੋ ਇੱਕੋ ਸਿੰਘ ਆ ਜਿਹੜੀ ਮੇਰੀ ਸਪੋਰਟ ਕਰ ਲਿਆ ਕਰ ਰਿਹਾ ਜਰਮਨ ਤੋਂ, ਬਾਬਾ ਕੁਲਬੀਰ ਸਿੰਘ, ਭਾਈ ਕੁਲਬੀਰ ਸਿੰਘ, ਉਹ ਸਿਰਫ ਮੇਰੀ ਸਪੋਰਟ ਕਰ ਰਿਹਾ ਕੱਲਾ। ਤੇ ਕੱਲਾ ਬੰਦਾ ਕਿੰਨੀ ਕੁ ਸਪੋਰਟ ਕਰ ਲੇਗਾ? ਉਹ ਇੱਧਰ ਵੀ ਸਪੋਰਟ ਜਿਹੜੀ ਸਿੰਘਾਂ ਨੂੰ ਵੀ ਕਹਿ ਰਿਹਾ, ਕੋਈ ਆਖੇ ਨਹੀਂ ਲੱਗਣ ਡਿਆ। ਜੇ ਉਹ ਥੋੜੀ ਬਾਹਦੀ ਮਾਇਆ ਭੇਜਦਾ, ਉਹ ਸਾਡਾ ਤੇਲ ਲੱਗ ਜਾਂਦਾ। ਫਿਰ ਆਪਾਂ ਟਿਕੇ ਕਿੱਥੇ ਆ? ਮਹਾਰਾਜ ਨੇ ਜਿਹੜੀ ਸੇਵਾ ਲਾਈ, ਡਿਊਟੀ ਲਾਈ, ਉਹ ਤੇ ਹਰਚੰਦ ਉਹਨਾਂ ਜੇਲ੍ਹ ਦੇ ਵਿੱਚ ਨਿਭਾਤੀ। ਤੇ ਹੁਣ ਜਿਹੜੀ ਸੇਵਾ ਲਾਉਣੀ ਆ, ਪੰਜ ਸਾਲ ਢਾਡਾ ਕਰਕੇ ਸੇਵਾ ਕਰਨੀ ਆ। ਮੈਨੂੰ ਕੋਈ ਧਨ ਦੌਲਤ ਦੀ ਜ਼ਿਆਦਾ ਜ਼ਰੂਰਤ ਨਹੀਂ, ਮੈਂ ਸੇਵਾ ਲਈ ਉਤਰਿਆ। ਤੇ ਪੰਥ ਦਾ ਮੇਰੇ ਲਈ ਵੀ ਫਰਜ਼ ਬਣਦਾ, ਜੇ ਮੈਂ ਪੰਥ ਲਈ ਕੁਛ ਕੀਤਾ ਹੈ ਤੇ ਪੰਥ ਦਾ ਫਰਜ਼ ਬਣਦਾ ਵੀ ਮੇਰੀ ਸਪੋਰਟ ਕਰੋ ਭਰਾਓ। ਤੇ ਬਾਹਰ ਵਾਲਿਓ, ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ, ਤੁਸੀਂ ਉੱਦਾਂ ਵੀ ਸਪੋਰਟ ਕਰੋ, ਸੰਗਤ ਨੂੰ ਕਹੋ ਇੱਧਰ, ਤੇ ਉੱਦਾਂ ਵੀ ਸਪੋਰਟ ਕਰੋ, ਮਨ ਧਨ ਦੇ ਨਾਲ ਸਪੋਰਟ ਕਰੋ। ਜਿਹੜੇ ਜਿਹੜੀਆਂ ਜੰਗਾਂ ਜਿਹੜੀਆਂ ਲੜਨੀਆਂ ਸੌਖੀਆਂ ਨਹੀਂ ਹੁੰਦੀਆਂ। ਲੋਕ ਸਭਾ ਹਲਕਾ ਜਲੰਧਰ ਨੌ ਹਲਕੇ ਆਉਂਦੇ ਆ। ਨੌਵਾਂ ਹਲਕਿਆਂ ਦੇ ਵਿੱਚ ਨਕੋਦਰ, ਸ਼ਾਹਕੋਟ, ਕਰਤਾਰਪੁਰ ਸਾਹਿਬ, ਫਿਲੌਰ ਤੇ ਚਾਰ ਹਲਕੇ ਜਿਹੜੇ ਉਹ ਜਲੰਧਰ ਦੇ ਨੌ ਹਲਕੇ ਮੈਨੂੰ ਆਉਂਦੇ ਆ। ਤੇ ਨੌਵਾਂ ਹਲਕਿਆਂ 'ਚ ਹੀ ਸੇਵਾ ਕਰਾਂਗਾ ਨੰਗੇ ਪੈਰੀਂ ਪੰਜ ਸਾਲ। ਹੰਗਾਰਾ ਪਿੰਡਾਂ 'ਚ ਮੈਂ ਜਾ ਰਿਹਾ, ਚੰਗਾ ਮਿਲ ਰਿਹਾ, ਪਰ ਤੁਹਾਡੀ ਸਪੋਰਟ ਦੀ ਲੋੜ ਆ। ਸਪੋਰਟ ਮੇਰੀ ਕਿਤੇ ਨਹੀਂ ਹੋ ਰਹੀ ਵੀ। ਪਰ ਪਿੰਡਾਂ 'ਚ ਵਿਚਰਾਂਗੇ। ਹੁਣ ਘਰ ਦੇ ਵਿੱਚ ਆਪਾਂ ਵਿਆਹ ਰੱਖ ਲਿਆ, ਕਿਸੇ ਦੇ ਘਰੇ ਜਾਵਾਂਗੇ, ਸੱਦਾ ਦੇਵੇਗਾ ਤੇ ਆਊਗਾ। ਜੇ ਆਪਾਂ ਸੱਦਾ ਪੱਤਰ ਹੀ ਨਾ ਭੇਜਾਂਗੇ ਤੇ ਆਵੇਗਾ ਕਿੱਦਾਂ? ਲੋਕੀ ਸਤਾਏ ਹੋਏ ਉਹਨਾਂ ਸਰਕਾਰਾਂ ਦੇ, ਰਵਾਇਤੀ ਪਾਰਟੀਆਂ ਜਿਹੜੀਆਂ ਪੁਰਾਣੀਆਂ ਏ, ਜਿਹੜੀਆਂ ਸੱਤਰ ਪਝੱਤਰ ਪਝੱਤਰ ਸਾਲ ਤੋਂ, ਅੱਸੀ ਸਾਲ ਤੋਂ, ਉਹਨਾਂ ਨੇ ਸਾਨੂੰ ਕੱਖ ਨਹੀਂ ਦਿੱਤਾ, ਨਾ ਪੱਲੇ ਕੁਛ ਪਾਇਆ। ਉਹਨਾਂ ਤੋਂ ਸਤਾਏ ਹੋਏ ਲੋਕ ਇਕੱਠੇ ਹੋ ਜਾਂਦੇ ਆ, ਪਰ ਪ੍ਰਚਾਰ ਲਈ, ਘੁੰਮਣ ਲਈ, ਜਾਣ ਲਈ ਉਹਨਾਂ ਕੋਲ ਵੀ ਕੁਛ ਨਾ ਕੁਛ ਚਾਹੀਦਾ। ਮਨ ਧਨ ਦੇ ਨਾਲ ਮੇਰੀ ਸਪੋਰਟ ਕਰੋ। ਇੰਨੀਆਂ ਕੁ ਭਰਾ ਦੀਆਂ ਬੇਨਤੀਆਂ, ਇਹਨਾਂ ਤੁਹਾਡੇ ਸਿਰ ਲਾਮਾ ਹੀ ਰਹਿ ਜੇ ਸਾਰੀ ਉਮਰ ਦਾ। ਮੈਂ ਵੀਡੀਓ ਪਾਉਣੀ ਨਹੀਂ ਸੀ, ਚਾਰ ਦਿਨ ਰਹਿ ਗਏ, ਮੈਨੂੰ ਅੱਕ ਕੇ ਪਾਉਣੀ ਪਈ ਆ ਵੀ ਮੇਰੇ ਲਈ ਕੋਈ ਵੀ ਨਹੀਂ ਹੈਗਾ। ਭਰਾਵਾ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।